ਮੇਰਾ ਜੀ ਦੀਪਕ ਸ਼ਰਮਾ ਤੇ ਵਾਸੀ ਦੌਲਤਪੁਰ ਢੱਡਾ। ਤੇ ਚੋਰੀ ਦਾ ਜੀ ਰਾਤ ਨੂੰ ਹੋਈ ਆ ਉਨੱਤੀ ਰਾਤ ਦੀ। ਸਵੇਰੇ ਆ ਕੇ ਦੇਖਿਆ ਮੇਰੇ ਸਵੇਰ ਨੂੰ ਆਨਾ ਵਾ ਸਫਾਈ ਕਰਨ ਸੁਬਾਹ ਆਨਾ ਪਹਿਲਾਂ, ਤੇ ਜੋ ਸ਼ਟਰ ਖੋਲ੍ਹਿਆ ਦੇਖਿਆ ਕਿ ਸਮਾਨ ਖਿਲਰਿਆ ਪਿਆ ਸੀ, ਤਾਂ ਦੇਖਿਆ ਇਹਦੀ ਨੁੱਕਰ ਚੋਂ ਸੰਨ ਲਾ ਕੇ ਪਿੱਛੋਂ ਤੇ ਹੋਲ ਕੱਢ ਕੇ ਤੇ ਸਮਾਨ ਮਤਲਬ ਚੋਰੀ ਹੋਈ। ਫਿਰ ਦੁਬਾਰਾ ਗਿਣਿਆ ਤਾਂ ਸਮਾਨ ਗਿਣਿਆ ਤਾਂ ਪਤਾ ਲੱਗਾ ਕੋਈ ਉੱਨੀ ਕੁ ਹਜ਼ਾਰ ਰੁਪਏ ਦਾ ਸਮਾਨ ਗਿਆ ਜੀ, ਅਠਾਰਾਂ ਤੋਂ ਉੱਨੀ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ। ਪੈਸੇ ਵੀ ਪਏ ਸੀ ਕੈਸ਼ ਤੇ ਉਹਦਾ ਕੈਸ਼ ਨਹੀਂ ਕੋਈ ਚੋਰੀ ਹੋਇਆ।
ਚੋਰੀ ਦਾ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਚੋਰੀ ਦਾ ਆਪ ਹੀ ਪਤਾ ਲੱਗਾ, ਸਵੇਰੇ ਦੇਖਿਆ ਜੀ ਜਦੋਂ ਸ਼ਟਰ ਖੋਲ੍ਹਿਆ। ਸ਼ਟਰ ਜ ਜਦੋਂ ਮੈਂ ਠੇਕੇ 'ਤੇ ਆਇਆ, ਸ਼ਟਰ ਚੱਕਿਆ ਤਾਂ ਉਦੋਂ ਪਤਾ ਲੱਗਾ।
ਜਦੋਂ ਇੱਥੇ ਠੇਕੇ ਤੇ ਤੁਸੀਂ ਆਏ ਉਦੋਂ ਪਤਾ ਲੱਗਾ ਜੀ? ਕਿੰਨਾ ਕੁ ਕੈਸ਼ ਜਾਂ ਕਿੰਨਾ ਕੁ ਨੁਕਸਾਨ ਹੋਇਆ ਜੀ?
ਕੈਸ਼ ਦਾ ਨੁਕਸਾਨ ਨਹੀਂ ਹੋਇਆ ਜੀ, ਤੇ ਇਹੀ ਸਮਾਨ ਲਗਾਇਆ ਬਸ, ਬੋਤਲਾਂ ਲਗਾਇਆ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਬਸ ਇਹੀ ਹੈ ਜੀ, ਸਾਡਾ ਮਤਲਬ ਚੋਰ ਲੱਭਿਆ ਜਾਵੇ ਜੀ, ਮਤਲਬ ਸਾਡੀ ਹੱਕ ਰਸੀ ਹੋਵੇ।